ਹਮਲੇ ਤੋਂ ਬਾਅਦ ਹਮਲੇ ਤੋਂ ਕੈਨੇਡੀਅਨ ਸਿਆਸਤਦਾਨਾਂ ਨੂੰ ਸਬਕ ਲੈਣ ਦੀ ਨਸੀਹਤ ਦਿੱਤੀ ਹੈ। ਉਹਨਾਂ ਨੇ ਕਿਹਾ MP ਚੰਦਰ ਆਰੀਆ ਨੇ ਕਿ ਕੈਨੇਡਾ ਦੇ ਸਿਆਸਤਦਾਨਾਂ ਨੂੰ ਨਸੀਹਤ ਹੈ, ਖਾਲਿਸਤਾਨੀ ਸਮਰਥਕਾਂ ਦੇ ਵੱਲੋਂ ਇੰਦਰਾ ਗਾਂਧੀ ਦੇ ਕਤਲ ਦੀ ਝਾਕੀ ਦੀ ਨਿੰਦਿਆ ਕਰੋ ਔਰ ਖਾਲਿਸਤਾਨੀ ਸਮਰਥਕਾਂ ਦੀਆਂ ਰੈਲੀਆਂ, ਸਮਾਗਮਾਂ ਦੇ ਵਿੱਚ ਸ਼ਾਮਲ ਹੋਣਾ ਬੰਦ ਕਰੋ, ਨਾਲ ਹੀ ਹਿੰਦੂ ਕੈਨੇਡੀਅਨ ਭਾਈਚਾਰੇ ਨੂੰ ਟਾਰਗੇਟ ਕਰਨ ਵਾਲੇ ਖਾਲਿਸਤਾਨੀਆਂ ਦੀ ਖਿਲਾਫਤ ਕਰੋ, ਇਹ ਵੀ ਕਿਹਾ ਹੈ MP ਆਰੀਆ ਨੇ। ਦੱਸ ਦਈਏ ਕਿ MP ਚੰਦਰ ਆਰੀਆ ਨੇ ਇੰਦਰਾ ਗਾਂਧੀ ਦੇ ਕਤਲ ਵਾਲੀ ਝਾਕੀ ਦੀ ਵਾਲੀ ਜਿਹੜੀ ਹੈ ਪੁਰਾਣੀ ਪੋਸਟ ਸ਼ੇਅਰ ਕੀਤੀ ਹੈ। ਦਰਅਸਲ ਖਾਲਿਸਤਾਨੀ ਸਮਰਥਕਾਂ ਦੇ ਵੱਲੋਂ ਕੈਨੇਡਾ ਦੇ ਵਿੱਚ ਇੱਕ ਰੈਲੀ ਕੱਢੀ ਗਈ ਸੀ, ਜਿਸ ਦੇ ਵਿੱਚ ਇੰਦਰਾ ਗਾਂਧੀ ਦੇ ਕਤਲ ਦੀ ਝਾਕੀ ਸ਼ਾਮਲ ਸੀ, ਜਿਸ ਦੇ ਵਿੱਚ ਕਈ ਹਿੰਦੂ ਆਗੂਆਂ ਦੇ ਵੱਲੋਂ ਜਿਸ ਦੀ ਨਿੰਦਿਆ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣੇ ਜ਼ਿਕਰ ਹੋਇਆ ਹੈ ਟਰੰਪ ਤੇ ਹਮਲੇ ਦੇ ਬਹਾਨੇ ਇਹ ਬਿਆਨ ਆਇਆ। ਉਧਰ ਟਰੰਪ ਤੇ ਹਮਲੇ ਤੋਂ ਬਾਅਦ ਟੈਸਲਾ ਦੇ ਸੀਈਓ ਐਲਨ ਮਸਕ ਦਾ ਵੀ ਵੱਡਾ ਬਿਆਨ ਆਇਆ ਹੈ। ਉਹਨਾਂ ਨੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਮੇਰਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਤਾਂ ਵੱਡਾ ਦਾਅਵਾ ਕੀਤਾ ਉਹਨਾਂ ਨੇ, ਅੱਠ ਮਹੀਨਿਆਂ ਦੇ ਵਿੱਚ ਦੋ ਵਾਰ ਮੇਰੇ ਕਤਲ ਦੀ ਕੋਸ਼ਿਸ਼ ਕੀਤੀ ਗਈ ਹੈ, ਹਮਲਾਵਰ ਬੰਦੂਕਾਂ ਦੇ ਨਾਲ ਫੜੇ ਗਏ ਸੀ। ਐਲਨ ਮਸਕ ਨੇ ਕਿਹਾ ਹੈ ਆਉਣ ਵਾਲਾ ਸਮਾਂ ਹੋਰ ਵੀ ਖਤਰਨਾਕ ਹੈ। ਉਹਨਾਂ ਨੇ ਕਿਹਾ, ਦੱਸ ਦਈਏ ਕਿ ਐਕਸ ਯੂਜ਼ਰ ਨੇ ਟਰੰਪ ਤੇ ਹਮਲੇ ਤੋਂ ਬਾਅਦ ਮਸਕ ਦੀ ਸੁਰੱਖਿਆ ਨੂੰ ਲੈ ਕੇ ਚਿੰਤਾ ਜਤਾਈ, ਮਸਕ ਨੂੰ ਸੁਰੱਖਿਆ ਵਧਾਉਣ ਦੇ ਲਈ ਕਿਹਾ, ਜਿਸ ਤੋਂ ਬਾਅਦ ਐਲਨ ਮਸਕ ਨੇ ਇਹ ਖੁਲਾਸਾ ਕੀਤਾ ਹੈ। ਅੱਠ ਮਹੀਨਿਆਂ 'ਚ ਦੋ ਵਾਰ ਕਤਲ ਦੀ ਜਿਹੜੀ ਕੋਸ਼ਿਸ਼ ਹੈ ਉਹ ਹੋਈ ਹੈ, ਐਲਨ ਮਸਕ ਦਾ ਇਹ ਦਾਅਵਾ ਹੈ। ਤਾਂ ਕੁੱਲ ਮਿਲਾ ਕੇ ਦੱਸ ਦਈਏ ਕਿ ਇਹ ਜਿਸ ਤਰੀਕੇ ਦੇ ਨਾਲ ਹਮਲਾ ਹੁੰਦਾ ਹੈ ਟਰੰਪ ਤੇ, ਉਸ ਤੋਂ ਬਾਅਦ ਇਹ ਦਾਅਵਾ ਕੀਤਾ ਗਿਆ ਐਲਨ ਮਸਕ ਦੇ ਵੱਲੋਂ ਟਰੰਪ ਤੇ ਜੋ ਹਮਲਾ ਹੋਇਆ ਹੈ ਉਸ ਨੂੰ ਲੈ ਕੇ ਟਵੀਟ ਵੀ ਕੀਤਾ ਗਿਆ ਸੀ। ਐਕਸ ਤੇ ਉਹਨਾਂ ਨੇ ਇਹ ਲਿਖਿਆ ਸੀ ਕਿ ਉਹਨਾਂ ਦੇ ਪਸੰਦੀਦਾ ਨੇ ਔਰ ਟਰੰਪ ਔਰ ਉਹਨਾਂ ਦੇ ਸਮਰਥਨ ਦੇ ਵਿੱਚ ਉਹ ਖੜੇ ਨੇ, ਐਲਨ ਮਸਕ ਨੇ ਇਹ ਕਿਹਾ ਸੀ। ਤਾਂ ਜਿਸ ਤੋਂ ਬਾਅਦ ਹੁਣ ਜਦੋਂ ਅੱਗੇ ਟਵੀਟ ਤੋਂ ਟਵੀਟ ਜਿਹੜੇ ਨੇ ਉਹ ਆ ਰਹੇ ਨੇ, ਕਿਉਂਕਿ ਜਿਹੜਾ ਇਹਨਾਂ ਦਾ ਅਸੀਂ ਕਹਿ ਸਕਦੇ ਹਾਂ ਮਸਕ ਦੀ ਜਿਹੜੀ ਚਿੰਤਾ ਹੈ ਉਹ ਕੀਤੀ ਗਈ, ਤਾਂ ਫਿਰ ਉਸ ਦੇ ਜਵਾਬ ਦੇ ਵਿੱਚ ਮਸਕ ਨੇ ਲਿਖਿਆ ਕਿ ਉਹਨਾਂ ਤੇ ਅੱਠ ਮਹੀਨਿਆਂ ਦੇ ਵਿੱਚ ਦੋ ਵਾਰ ਕਤਲ ਦੀ ਜਿਹੜੀ ਕੋਸ਼ਿਸ਼ ਹੈ ਉਹ ਹੋ ਚੁੱਕੀ ਹੈ ਔਰ ਹਮਲਾਵਰ ਜਿਹੜੇ ਨੇ ਬੰਦੂਕਾਂ ਦੇ ਨਾਲ ਫੜੇ ਗਏ ਸਨ। ਹੁਣ ਜ਼ਿਕਰ ਕਰਦੇ ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਨੂੰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਤਿੰਨ ਸਿੱਖ ਵੱਖਵਾਦੀਆਂ ਦੀਆਂ ਤਸਵੀਰਾਂ ਲਾਉਣ ਦਾ ਨਿਰਦੇਸ਼ ਦਿੱਤਾ ਹੈ।
ਤਿੰਨ ਸਿੱਖ ਵੱਖਵਾਦੀਆਂ ਦੀਆਂ ਤਸਵੀਰਾਂ ਅਕਾਲ ਤਖਤ ਸਾਹਿਬ ਦੇ ਨੇੜੇ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲਗਾਈਆਂ ਜਾਣਗੀਆਂ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸ਼੍ਰੋਮਣੀ ਕਮੇਟੀ ਨੂੰ ਨਿਰਦੇਸ਼ ਦਿੱਤਾ ਹੈ ਕਿ ਤਿੰਨਾਂ ਦੀਆਂ ਕੁਰਬਾਨੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਜਾਇਬ ਘਰ ਦੇ ਵਿੱਚ ਹਰਦੀਪ ਸਿੰਘ ਨਿੱਜਰ, ਪਰਮਜੀਤ ਸਿੰਘ ਪੰਜਵੜ ਤੇ ਗਜਿੰਦਰ ਸਿੰਘ ਦੀਆਂ ਤਸਵੀਰਾਂ ਲਗਾਈਆਂ ਜਾਣ। ਜਥੇਦਾਰ ਸਾਹਿਬ ਨੇ ਇਹ ਨਿਰਦੇਸ਼ ਦੇਣ ਦੇ ਨਾਲ ਤਿੰਨਾਂ ਨੂੰ ਸ਼ਹੀਦ ਵੀ ਕਰਾਰ ਦਿੱਤਾ ਹੈ।
ਪਿਛਲੇ ਦਿਨਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਚਾਰ ਕੀਤੀ ਜਾ ਰਹੀ ਹੈ ਕੈਨੇਡਾ ਦੇ ਵਿੱਚ ਭਾਰਤੀ ਏਜੰਸੀਆਂ ਦੇ ਰਾਹੀਂ ਜੋ ਭਾਈ ਹਰਦੀਪ ਸਿੰਘ ਜੀ ਨਿੱਜਰ, ਉਹਨਾਂ ਦੀ ਸ਼ਹਾਦਤ ਹੋਈ, ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਜੀ ਪੰਜਵੜ ਦੀ ਸ਼ਹਾਦਤ ਹੋਈ, ਉਹਨਾਂ ਦੀਆਂ ਤਸਵੀਰਾਂ ਔਰ ਭਾਈ ਗਜਿੰਦਰ ਸਿੰਘ ਜੀ ਹੋਰਾਂ ਦੀ ਜਿਹੜੀ ਤਸਵੀਰ ਹੈ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫੈਸਲਾ ਕਰਕੇ ਤੇ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਕਰਨ ਦਾ ਯਤਨ ਜ਼ਰੂਰ ਕਰੇ।
ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਗਜਿੰਦਰ ਸਿੰਘ ਦਾ ਜ਼ਿਕਰ ਕੀਤਾ ਤੇ ਉਹਨਾਂ ਨੂੰ ਸਿੱਖ ਯੋਧਾ ਦਾ ਖਿਤਾਬ ਦੇਣ ਦਾ ਵੀ ਐਲਾਨ ਕਰਦਿਆਂ ਅਕਾਲ ਤਖਤ ਸਾਹਿਬ ਤੋਂ ਸਨਮਾਨਿਤ ਕਰਨ ਦੀ ਗੱਲ ਆਖੀ ਹੈ।
ਭਾਈ ਸਾਹਿਬ ਜੀ ਹੋਰਾਂ ਨੇ ਦੋ ਹਜ਼ਾਰ ਵੀਹ ਦਾ ਜ਼ਿਕਰ ਕੀਤਾ। ਮਾਨਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ, ਉਹਨਾਂ ਦੀ ਅਗਵਾਈ ਵਿੱਚ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ ਔਰ ਭਾਈ ਸਾਹਿਬ ਜੀ ਹੋਰਾਂ ਨੂੰ ਜਲਾਵਤਨੀ ਸਿੱਖ ਯੋਧਾ ਜਿਹੜਾ ਸਨਮਾਨ ਸੀ, ਉਹ ਦੇਣ ਦਾ ਐਲਾਨ ਕੀਤਾ ਗਿਆ।
ਇਸ ਸਭ ਦੇ ਵਿਚਾਲੇ ਹੁਣ ਜ਼ਿਕਰ ਇਹਨਾਂ ਤਿੰਨਾਂ ਸਿੱਖਾਂ ਦਾ ਵੀ ਕਰ ਲੈਂਦੇ ਹਾਂ। ਦਰਅਸਲ ਖਾਲਿਸਤਾਨ ਕਮਾਂਡੋ ਫੋਰਸ ਦਾ ਮੁਖੀ ਪੰਜਵੜ ਭਾਰਤ ਦੇ ਸਭ ਤੋਂ ਵੱਧ ਲੋੜੀਂਦੇ ਅਪਰਾਧੀਆਂ ਦੇ ਵਿੱਚੋਂ ਇੱਕ ਸੀ, ਜਿਸ ਦਾ ਛੇ ਮਈ ਦੋ ਹਜ਼ਾਰ ਤੇਈ ਨੂੰ ਲਾਹੌਰ ਦੇ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਦਕਿ ਨਿੱਜਰ ਭਾਰਤ ਸਰਕਾਰ ਦੇ ਵੱਲੋਂ ਅੱਤਵਾਦੀ ਐਲਾਨਿਆ ਹੋਇਆ ਸੀ, ਜਿਸ ਦਾ ਕੈਨੇਡਾ ਦੇ ਸਰੀ 'ਚ ਗੋਲੀ ਮਾਰ ਕੇ ਕਤਲ ਕੀਤਾ ਗਿਆ। ਗਜਿੰਦਰ ਸਿੰਘ ਉੱਨੀ ਸੌ ਇਕਿਆਸੀ ਦੇ ਵਿੱਚ ਭਾਰਤੀ ਜਹਾਜ਼ ਨੂੰ ਹਾਈਜੈਕ ਕਰਕੇ ਪਾਕਿਸਤਾਨ ਲੈ ਗਿਆ ਸੀ, ਜਿਸ ਦੀ ਹੁਣੇ ਕੁਝ ਦਿਨ ਪਹਿਲਾਂ ਹੀ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ। Bureau report, news eighteen Punjab.
ਉਧਰ ਮੋਹਾਲੀ ਦੇ ਨੇੜੇ ਬਨੂੜ ਦੇ ਵਿੱਚ ਪੁਲਿਸ ਦਾ ਗੈਂਗਸਟਰਾਂ ਦੇ ਨਾਲ ਐਨਕਾਊਂਟਰ ਹੋਇਆ, ਜਿਸ ਦੇ ਵਿੱਚ ਇੱਕ ਗੈਂਗਸਟਰ ਜ਼ਖਮੀ ਹੋ ਗਿਆ। ਦੱਸਦੀਏ ਕਿ ਐਨਕਾਊਂਟਰ ਤੋਂ ਬਾਅਦ ਪੁਲਿਸ ਟੀਮਾਂ ਨੇ ਦੋਵਾਂ ਗੈਂਗਸਟਰਾਂ ਨੂੰ ਗ੍ਰਿਫਤਾਰ ਵੀ ਕਰ ਲਿਆ।
ਖੇਤਾਂ 'ਚ ਤਫਤੀਸ਼ ਦੇ ਵਿੱਚ ਜੁਟੀ ਪੁਲਿਸ ਦੀ ਟੀਮ ਤੇ ਜ਼ਮੀਨ ਤੇ ਡਿੱਗਿਆ ਹੋਇਆ ਜ਼ਖਮੀ ਗੈਂਗਸਟਰ। ਇਹ ਤਸਵੀਰਾਂ ਗੈਂਗਸਟਰਾਂ ਤੇ ਪੁਲਿਸ ਟੀਮ ਦੇ ਵਿਚਕਾਰ ਹੋਏ ਐਨਕਾਊਂਟਰ ਦੇ ਬਾਅਦ ਦੀਆਂ ਨੇ, ਜਿਸ ਵਿੱਚ ਪੁਲਿਸ ਦੀ ਟੀਮ ਤੇ ਫਾਇਰਿੰਗ ਕਰਨ ਵਾਲਾ ਗੈਂਗਸਟਰ ਜਵਾਬੀ ਕਾਰਵਾਈ ਦੇ ਵਿੱਚ ਜ਼ਖਮੀ ਹੋ ਗਿਆ। ਕ੍ਰਾਸ ਫਾਇਰਿੰਗ ਕੀਤੀ ਤਾਂ ਪੁਲਿਸ ਦੀ ਗੋਲੀ ਗੈਂਗਸਟਰ ਦੇ ਪੈਰ ਦੇ ਵਿੱਚ ਜਾ ਲੱਗੀ ਤੇ ਬਦਮਾਸ਼ ਖੇਤਾਂ ਦੇ ਵਿੱਚ ਡਿੱਗ ਗਿਆ। ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਮੋਹਾਲੀ ਤੋਂ ਪਰਤ ਰਹੇ ਸਨ, ਜਿਨ੍ਹਾਂ ਦਾ ਪੁਲਿਸ ਨੇ ਪਿੱਛਾ ਕੀਤਾ ਤੇ ਅੱਗੇ ਇੱਕ ਪੁਲ ਸੀ ਤੇ ਪੁਲਿਸ ਨੇ ਦੋਵੇਂ ਪਾਸੇ ਤੋਂ ਪੁਲ ਨੂੰ ਘੇਰਾ ਪਾ ਲਿਆ, ਜਿਸ ਦੇ ਬਾਅਦ ਗੈਂਗਸਟਰ ਆਪਣੀ ਗੱਡੀ ਛੱਡ ਕੇ ਕੱਚੇ ਰਸਤੇ ਹੀ ਭੱਜਣ ਲੱਗੇ ਤਾਂ ਪੁਲਿਸ ਤੇ ਗੋਲੀ ਚਲਾ ਦਿੱਤੀ, ਜਿਸ ਦੇ ਬਾਅਦ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਗੈਂਗਸਟਰ ਦੇ ਪੈਰ ਤੇ ਗੋਲੀ ਲੱਗੀ।
ਇਹ ਤੁਸੀਂ ਦੇਖੋ ਕਿ ਇਹ ਪੁਲ ਹੈ ਔਰ ਇਹਨੇ ਜਦ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਇਹਨੂੰ ਦੋਨੋਂ ਤਰਫੋਂ ਦੋਨੋਂ ਤਰਫੋਂ ਇਹਨੇ ਇਹਨੂੰ ਪੁਲਿਸ ਨੇ ਘੇਰ ਲਿਆ, ਕਿਉਂਕਿ ਇਸ ਪਾਸੇ ਵੀ ਪੁਲ ਹੈ ਤੇ ਦੂਜੇ ਪਾਸੇ ਵੀ ਜਿਹੜਾ ਹੈਗਾ ਉਹ ਪੁਲ ਹੈ, ਔਰ ਦੋਨੋਂ ਪਾਸੇ ਅੱਗੇ ਪਿੱਛੇ ਗੱਡੀ ਲਾ ਕੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਸਾਰਿਆਂ ਨੂੰ ਉੱਥੇ ਰੋਕ ਦਿੱਤਾ ਗਿਆ, ਇਸ ਤੋਂ ਅੱਗੇ ਕਿਸੇ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ ਹੈ। ਲੇਕਿਨ ਦੂਜੇ ਪਾਸੇ ਜਦ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪੁਲ ਦੇ ਵਿੱਚ ਇਹਨੂੰ ਰੋਕ ਕੇ ਸਰੈਂਡਰ ਕਰਨ ਕਿਹਾ, ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ, ਉਸ ਤੋਂ ਬਾਅਦ ਪੁਲਿਸ ਤੇ ਫਾਇਰਿੰਗ ਕੀਤੀ ਗਈ ਹੈ। ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਗਈ, ਇਨੀਸ਼ੀਅਲੀ ਜਾਣਕਾਰੀ ਜਿਹੜੀ ਆਈ ਹੈ ਕਿ ਪੁਲਿਸ ਤੇ ਫਾਇਰਿੰਗ ਕੀਤੀ ਹੈ ਔਰ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਨੇ ਇਹਦੇ ਪੈਰ ਤੇ ਗੋਲੀ ਮਾਰੀ ਹੈ।
ਐਨਕਾਊਂਟਰ ਦੇ ਬਾਅਦ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰਦੇ ਹੋਏ ਜ਼ਖਮੀ ਗੈਂਗਸਟਰ ਨੂੰ ਐਂਬੂਲੈਂਸ ਦੇ ਜ਼ਰੀਏ ਹਸਪਤਾਲ ਭਿਜਵਾਇਆ। ਮੁਲਜ਼ਮਾਂ ਤੋਂ ਇੱਕ ਰਿਵਾਲਵਰ, ਇੱਕ ਪਿਸਟਲ ਤੇ ਜਿਸ ਗੱਡੀ ਦੇ ਵਿੱਚ ਫਰਾਰ ਹੋਏ ਸਨ, ਉਸ ਨੂੰ ਪੁਲਿਸ ਨੇ ਬਰਾਮਦ ਕਰ ਲਿਆ। ਕਾਬੂ ਕੀਤੇ ਗਏ ਗੈਂਗਸਟਰ ਦੀਪਕ ਜਲੰਧਰ ਤੇ ਰਮਨਦੀਪ ਬਠਿੰਡਾ ਦਾ ਰਹਿਣ ਵਾਲਾ ਹੈ, ਜਿਨ੍ਹਾਂ ਦੀ ਗ੍ਰਿਫਤਾਰੀ ਦੇ ਨਾਲ ਹੀ ਪੁਲਿਸ ਨੇ ਬਾਰਾਂ ਘੰਟੇ ਦੇ ਵਿਚਕਾਰ ਹੀ ਦੋ ਵਾਰਦਾਤਾਂ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਹੈ, ਜਿਸ ਦੀ ਜਾਣਕਾਰੀ ਖੁਦ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਦਿੱਤੀ ਗਈ।
ਉਹ ਵੈਨਿਊ ਗੱਡੀ ਹੈ, ਇਹ ਨੰਬਰ ਹੈ ਤਰਤਾਲੀ ਛਿਆਨਵੇਂ। ਹੁਣ ਇਹਦੀ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਕਿ ਫੇਕ ਨੰਬਰ ਹੈ ਜਾਂ ਫਿਰ ਸਹੀ ਨੰਬਰ ਹੈ। ਔਰ ਇੱਥੇ ਇਹ ਪਿਸਟਲ ਪਈ ਹੈ, ਇਹ ਜਿਹੜੀ ਰਿਕਵਰ ਹੋਈ ਹੈ ਉਹਨਾਂ ਤੋਂ ਇਹ ਪਿਸਟਲ ਪਈ ਹੈ, ਇਹ ਰਿਵਾਲਵਰ ਹੈ, ਇਹ ਰਿਵਾਲਵਰ ਹੈ। ਔਰ ਕਿਉਂਕਿ ਪੂਰੇ ਇੱਕ ਪੂਰੇ ਜਿਹੜੇ ਹੈਗੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਔਰ ਇਹ ਕਹਿ ਸਕਦੇ ਹਾਂ ਕਿ ਇੱਕ ਵੱਡੀ ਸਫਲਤਾ ਪੁਲਿਸ ਨੂੰ ਇਹਦੇ ਵਿੱਚ ਹਾਸਿਲ ਹੋਈ ਹੈ। ਔਰ ਪੁਲਿਸ ਨੂੰ ਹਾਸਿਲ ਇੱਕ ਇੱਕ ਪੁਆਇੰਟ ਤੇ ਅਸੀਂ ਕੋਸ਼ਿਸ਼ ਕਰਾਂਗੇ ਇੱਕ ਇੱਕ ਪੁਆਇੰਟ ਤੇ ਗੌਰਵ ਤੁਹਾਨੂੰ ਦਿਖਾਉਣ ਦੀ ਤਸਵੀਰਾਂ ਔਰ ਕਿਸ ਤਰ੍ਹਾਂ ਇਹ ਹੋਇਆ, ਕਿਸ ਤਰ੍ਹਾਂ ਇੱਕ ਜਿਹੜਾ ਹੈਗਾ ਕ੍ਰਾਈਮ ਸੀਨ ਹੋਇਆ, ਕੀ ਕੀ ਚੀਜ਼ਾਂ ਇਹਨਾਂ ਤੋਂ ਰਿਕਵਰ ਹੋਈ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰ ਰਹੀ ਹੈ। ਦੋ ਜਿਹੜੀ ਵੱਡੀ ਵਾਰਦਾਤ ਹੋਈ ਹੈ, ਦੋ ਜਿਹੜੀ ਵੱਡੀ ਵਾਰਦਾਤਾਂ ਹੋਈ ਹੈ, ਇਹਦੇ ਵਿੱਚ ਇਹੀ ਗੱਡੀ ਯੂਜ਼ ਹੋਈ ਹੈ।
ਜਾਣਕਾਰੀ ਦੇ ਮੁਤਾਬਿਕ ਦੋਵਾਂ ਨੇ ਸ਼ਨੀਵਾਰ ਰਾਤ ਪਟਿਆਲਾ ਦੇ ਵਿੱਚ ਧਰੀੜੀ ਜੱਟਾਂ ਟੋਲ ਪਲਾਜ਼ਾ ਦੇ ਕਰਮਚਾਰੀਆਂ ਦੇ ਨਾਲ ਝਗੜਾ ਕੀਤਾ ਤੇ ਇਸ ਦੇ ਬਾਅਦ ਫਾਇਰਿੰਗ ਕਰ ਦਿੱਤੀ ਤੇ ਇਸੇ ਦੌਰਾਨ ਇਹ ਟੋਲ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਏ। ਇਸ ਦੇ ਬਾਅਦ ਮੁਲਜ਼ਮਾਂ ਨੇ ਸ਼ਰਾਬ ਦੇ ਠੇਕੇ ਦੇ ਵਿੱਚ ਵੀ ਗੋਲੀਆਂ ਚਲਾਈਆਂ ਸਨ।
ਇਹਨਾਂ ਨੇ ਅਪੀਲ ਕੀਤੀ ਟੀਮਸ ਨੇ ਕਿ ਤੁਸੀਂ ਸਰੈਂਡਰ ਕਰੋ, ਬਟ ਇਨਸਟੈਡ ਆਫ that ਉਹਨਾਂ ਨੇ ਫਾਇਰਿੰਗ ਕੀਤੀ ਟੀਮ ਤੇ। ਤੋ ਬ- ਆਪਣੇ ਬਚਾਅ ਦੇ ਵਿੱਚ ਰਿਸਪੌਂਡ ਕਰਦੇ ਹੋਏ ਪੁਲਿਸ ਟੀਮ ਨੇ ਜਦੋਂ ਰਿਸਪੌਂਡ ਕੀਤਾ ਤਾਂ ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ, ਉਹ ਅਸੀਂ ਚੈੱਕ ਕਰਾਂਗੇ।
ਸਰ, ਦੋ ਦੇ ਹੋਈ ਹੈ, ਦੋ ਦੇ ਹੋਈ ਹੈ, ਇੱਕ ਦੇ ਹੋਈ ਹੈ?
ਅ, ਇਹ- ਇਹ- ਇੱਕ ਦੇ ਹੋਈ ਆ, ਬਾਕੀ ਡਿਟੇਲ ਤੁਹਾਨੂੰ ਉਸ ਦੇ ਅਕੋਰਡਿੰਗਲੀ ਸ਼ੇਅਰ ਕਰਾਂਗੇ।
ਸਰ, ਦੀਪਕ ਹੈ ਜਾਂ ਰਮਨਦੀਪ ਹੈ? ਇਹ ਦੋ ਜਿਹੜੇ ਹੈਗੇ ਦੀਪਕ ਤੇ ਰਮਨਦੀਪ, ਇਹਦੇ ਚ ਕਿਹਦੇ ਫਾਇਰਿੰਗ ਹੋਈ ਹੈ?
ਦੋ ਦੋ ਵਿਅਕਤੀ ਨੇ, ਉਹ ਤੁਹਾਨੂੰ ਅੱਗੇ ਅ, ਦੀਪਕ ਦੇ ਬੇਸਿਕਲੀ ਰਿਪੋਰਟ ਹੋਇਆ ਹੈਗਾ।
Okay.
ਰ- ਜੋ ਦੀਪਕ ਜੋ ਇਹ ਜਲੰਧਰ ਏਰੀਆ ਦੇ ਰਹਿਣ ਵਾਲਾ ਹੈਗਾ, ਰਮਨਦੀਪ ਬਠਿੰਡੇ ਦਾ ਹੈਗਾ, ਅਮਰਗੜ੍ਹ ਪਿੰਡ ਹੈਗਾ ਇਹਦਾ।
localites ਨੇ ਕਿ ਕਿਤੇ ਬਾਹਰ ਦੇ?
ਤੋ ਆਇਡੈਂਟੀਫਾਈ ਹੋਏ ਆ ਤੇ ਚੌਵੀ ਘੰਟੇ ਦੇ ਵਿੱਚ ਹੀ ਜਿਹੜਾ ਇਹ ਪੁਲਿਸ ਟੀਮ ਨੇ ਰਿਸਪੌਂਡ ਕਰਦੇ ਹੋਏ ਪ੍ਰੋਐਕਟਿਵਲੀ ਇਹਨੂੰ ਅਣਥੱਕ ਐਫਰਟ ਕਰਦੇ ਹੋਏ, ਬਟ ਬੜਾ ਰੈਕਲੈਸ ਬਿਹੇਵੀਅਰ ਸੀਗਾ ਇਹਨਾਂ ਦਾ, ਇੱਕ ਘੰਟੇ ਦੇ ਵਿੱਚ ਹੀ ਇਹ ਦੋ ਜਗ੍ਹਾ ਫਾਇਰਿੰਗ ਕਰ ਚੁੱਕੇ।